ਮੈਨੂੰ ਮੁਕਾਬਲੇ ਲਈ ਇੱਥੇ ਫਤਿਹਗੜ੍ਹ ਚੂੜੀਆਂ ਲੈ ਗਏ।
ਹਾਂਜੀ।
ਜਸਪਾਲ ਸਿੰਘ ਡੀਐਸਪੀ ਸੀ।
ਹਾਂਜੀ।
ਉਹ ਆਂਹਦੇ ਇਹਨੂੰ ਮਾਰੋ, ਨਹੀਂ ਤੇ ਸਾਡੇ ਤੇ ਕੇਸ ਪੈ ਜਾਣਾ, ਅਸੀਂ ਪੈਸੇ ਖਾਧੇ ਆ ਇਹਦੇ ਸਿਰ ਦੇ।
ਅੱਛਾ।
ਤੇ ਉਹ ਇੰਸਪੈਕਟਰ ਕਹਿੰਦੇ ਮੈਨੂੰ ਫਤਿਹਗੜ੍ਹ ਚੂੜੀਆਂ ਲੈ ਗਏ ਉੱਥੇ ਸੱਤੀ ਤੇ ਰਾਤ ਨੂੰ, ਤੇ ਅੱਠ ਵਜੇ ਦਾ ਟਾਈਮ ਸੀ, ਤੇ ਮੈਨੂੰ ਆਂਹਦੇ ਵੀ ਕਰ ਲਾ ਰੱਬ ਨੂੰ ਯਾਦ, ਹੁਣ ਗੋ- ਗੋਲੀ ਵੱਜਣੀ ਹੈ ਤੇਰੇ, ਤੇਰਾ ਕੰਮ ਕਰ ਦੇਣਾ।
ਤੇ ਤੇਰਾ ਕੰਮ ਕਰਨ ਲੱਗੇ ਆਪਾਂ। ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਗੋਲੀ ਮਾਰ ਦਿਓ, ਸਾਨੂੰ ਮਰਨਾ ਮਨਜ਼ੂਰ ਆ, ਸਾਨੂੰ ਰੋਜ਼ ਦੇ ਤਸੀਹੇ ਸਹਿਣੇ, ਸਾਡੇ ਕੋਈ ਨਹੀਂ ਸਹਿ ਜਾਣਾ।
ਫਿਰ ਜਦੋਂ ਚੁਰਾਸੀ ਦਾ ਜਿਹੜਾ ਟਾਈਮ ਆਉਂਦਾ, ਇੱਕ ਸੌ ਛੇ ਜੂਨ ਆਉਂਦਾ, ਫਿਰ ਤੁਸੀਂ ਉਸ ਟਾਈਮ ਕਿੱਥੇ ਸੀ, ਕਿਸ ਤਰ੍ਹਾਂ ਹਨਾ ਉਸ
ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਮੈਨੂੰ ਸਾਨੂੰ ਸਭ ਸਾਰਿਆਂ ਸਿੰਘਾਂ ਨੂੰ, ਕਈਆਂ ਨੂੰ ਸਿੰਘਾਂ ਨੂੰ ਕੱਢ ਦਿੱਤਾ ਹੈ ਸੰਤਾਂ ਨੇ ਬਹਾਨੇ ਮਾਰ ਕੇ।
ਸੰਤਾਂ ਨੇ ਵੱਲੋਂ? ਹਾਂ, ਤੇ ਪਰਿਵਾਰ ਦੇ ਕੀ ਕੁਛ ਤਸ਼ੱਦਦ ਕਰਦੇ ਸੀ ਉਹ?
ਅੱਛਾ, ਪਰਿਵਾਰ ਤੇ ਤਾਂ ਬਹੁਤ ਕੁਝ, ਪਰਿਵਾਰ ਸਾਨੂੰ ਘਰ ਰਹਿਣ ਹੀ ਨਹੀਂ ਦਿੰਦੇ।
ਕੇਪੀਐਸ ਗਿੱਲ ਨਾਲ ਵੀ ਟੱਕਰਾ ਕਦੀ ਇਸ ਤੁਹਾਡਾ ਸੁਮੇਧ ਸੈਣੀ ਨਾ ਹੋਇਆ?
ਨਹੀਂ ਨਹੀਂ, ਇਹਨਾਂ ਨਹੀਂ ਆ। ਮੇਰੇ ਸਿਆਣੀ ਸਾਡੇ ਘਰ 'ਚ ਬਸ ਉਹ ਜ਼ਿਆਦਾ ਤਸ਼ੱਦਦ ਕਰਦਾ ਰਿਹਾ ਸੀ।
ਉਹਨੇ ਢਾਇਆ ਸਭ ਤੋਂ ਜ਼ਿਆਦਾ।
ਉਹਨੇ ਸਾਡੇ ਘਰ ਦਾ ਸਾਰਾ ਜ਼ੁਲਮ
ਮੈਂ ਸੁਣਿਆ ਸੁਮੇਧ ਸੈਣੀ ਜੀ ਬਹੁਤ ਤਰ੍ਹਾਂ ਮਤਲਬ ਕਿ ਨਸ਼ਾ ਕਰਕੇ ਰਾਤ ਨੂੰ, ਤੇ ਜਦੋਂ ਤੁਹਾਨੂੰ ਜੇਲ੍ਹ ਚ ਲੈ ਪਹਿਲ ਜੋ ਅਰੈਸਟਿੰਗ ਤੁਹਾਡੀ ਹੁੰਦੀ ਹੈ, ਕਿਹੜੇ ਸੰਨ ਚ ਅਰੈਸਟ ਹੁੰਦੀ,
ਬਹੁਤ ਜ਼ਿਆਦਾ ਜ਼ਿਆਦਾ। ਅਠਾਨਵੇਂ ਜੋ ਇਹਨਾਂ ਤੋਂ ਹੁੰਦਾ ਉਹ ਜ਼ੁਲਮ ਕਰਦੇ ਆ, ਤੇ ਇਹਨਾਂ ਤੋਂ ਬੜੇ ਤਕੜੇ ਤਰੀਕੇ ਨੇ। ਇੱਥੇ ਮਾਲ ਮੰਡੀ ਖੂਨ ਕੰਧਾਂ ਨਾਲ ਲੱਗਾ ਆ, ਉਹਦੇ ਮੁੱਢ ਪਿਆ ਜਿਹਦੇ ਤੋਂ ਮਤਲਬ ਜਿਹਤੇ ਲੱਤਾਂ ਕੱਢਦੇ ਆ, ਜਿਹਤੇ ਵੱਢਦੇ ਰਹੇ ਆ, ਜਿਹਤੇ ਬਾਹਾਂ ਵੱਢਦੇ ਰਹੇ, ਮੁੱਢ ਪਏ ਨੇ ਤੇ ਵੱਡੇ ਵੱਡੇ ਲੋਕ।
ਕਿਸ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਜੀ ਉਹਨਾਂ ਦੇ? ਹਾਂਜੀ।
ਤੇ ਮੇਰੇ ਤੇ ਕਰੰਟ ਲਾਉਂਦੇ ਰਹੇ ਜ਼ਿਆਦਾ, ਕਰੰਟ ਬਿਜਲੀ ਦਾ।
ਕਰੰਟ ਲਾਉਂਦੇ ਰਹੇ? ਕਿੱਥੇ ਕਿੱਥੇ ਲਾਉਂਦੇ ਕਰੰਟ ਤੁਹਾਡੇ?
ਮੇਰੇ ਲੱਤਾਂ ਤੇ ਲਾਉਂਦੇ ਰਹੇ ਆ, ਲੱਤਾਂ ਤੇ, ਤੇ ਜਾਂ ਮੇਰੇ ਇੱਥੇ ਕੰਨ ਤੇ ਲਾਇਆ ਸੀ ਤੇ ਨਾ ਮੈਂ ਹੀ ਵਾਹਿਗੁਰੂ ਵਾਹਿਗੁਰੂ ਕਰ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਨਾ।
ਹਾਂਜੀ। ਅੱਛਾ ਜੀ।
ਆਏ ਤਾਂ ਸੀ ਇੱਕ ਵਾਰੀ ਨਹੀਂ ਪਿਆ ਉਹਨਾਂ ਕੋਲ।
ਪਰ ਇਸ ਗੱਲ ਤੋਂ ਵੀ ਚਿੜਦੇ ਸੀ ਉਹ?
ਉਹ ਕਹਿੰਦਾ ਸੀ, ਕਹਿੰਦਾ ਇਹਨੂੰ ਵਾਹਿਗੁਰੂ ਕਰਨ ਹਟਾਉਣਾ।
ਬਸ ਤੁਹਾਡਾ ਇੱਕ ਸੰਬੰਧ ਸੀ ਕਿ ਤੁਸੀਂ ਟਕਸਾਲ 'ਚ ਪੜ੍ਹੇ ਸੀ ਜਾਂ ਉਹਨਾਂ ਦੀ ਸੰਗਤ ਕੀਤੀ ਸੀ ਸੰਤਾਂ ਦੇ ਮਹਾਂਪੁਰਸ਼, ਇਹੀ ਸਜ਼ਾ ਸੀ ਤੁਹਾਡੀ ਬਸ, ਇਹੀ ਕਸੂਰ ਸੀ ਮਤਲਬ ਕਹਿੰਦਾ ਮਤਲਬ।
ਹਾਂ ਹਾਂ ਤੇ ਹੋਰ ਹਾਂ ਬਸ ਹੋਰ।
ਜਦੋਂ ਜੇਲ੍ਹ 'ਚ ਜਦੋਂ ਤੁਹਾਨੂੰ ਮਾਰ ਕੁੱਟ ਕੇ ਅਧਮਰਾ ਕਰਕੇ ਜੋ ਜੇਲ੍ਹ 'ਚ ਛੱਡਦੇ ਹੁੰਦੇ ਸੀ, ਤੇ ਕਦੀ ਇਹ ਮਹਿਸੂਸ ਹੁੰਦਾ ਸੀ ਵੀ ਸਾਡਾ ਕੋਈ ਕਸੂਰ ਨਹੀਂ, ਫਿਰ ਵੀ ਸਾਨੂੰ ਇੰਨਾ ਤਸ਼ੱਦਦ, ਮਨ 'ਚ ਦੁੱਖ ਆਉਂਦਾ ਸੀ?
ਉਹਨਾਂ ਦੋ ਗੋਲੀਆਂ ਮੇਰੇ ਸਿਰ ਦੇ ਉੱਤੇ ਕੱਢੀਆਂ, ਮੁੜ ਕੇ ਕਹਿੰਦਾ ਕੰਜਰਾ ਡੋਲਿਆ ਹੀ ਨਹੀਂ ਕਰਤਾ ਤੂੰ ਤਾਂ।
ਹੂੰ।
ਮੈਂ ਡੋਲੀਏ ਕਰ ਲਈ, ਮਰਨ ਲਈ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਸੀ ਦਾ ਉਹ ਦੌਰ, ਉਹ ਕਾਲਾ ਦੌਰ ਜਿਹਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ, ਜਿਹੜਾ ਸਿੱਖ ਕੌਮ ਤੇ ਤਸ਼ੱਦਦ ਹੋਇਆ। ਉਹ ਪਲ ਉਦੋਂ ਯਾਦ ਆ ਜਾਂਦੇ ਨੇ ਜਦੋਂ ਇੱਕ ਤੇ ਛੇ ਦਾ ਜੂਨ ਦਾ ਸਮਾਂ ਹੁੰਦਾ ਹੈ, ਤੇ ਹਰ ਸਿੱਖ ਉਸ ਦਿਨ ਨੂੰ ਯਾਦ ਕਰਕੇ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਆ, ਹੰਝੂ ਹੁੰਦੇ ਆ, ਜਿਨ੍ਹਾਂ ਨੇ ਉਹ ਤਸ਼ੱਦਦ ਸਹਾਰਿਆ, ਜਿਨ੍ਹਾਂ ਪਰਿਵਾਰਾਂ ਨੇ। ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਗੁਰੂ ਇੱਕ ਗੁਰਸਿੱਖ ਪਰਿਵਾਰ ਹੈ ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਜਿਨ੍ਹਾਂ ਨੇ ਸੰਗ ਕੀਤਾ ਹੋਇਆ, ਉਹਨਾਂ ਦੇ ਸਾਥੀ ਰਹੇ ਹੋਏ ਨੇ, ਜਿਨ੍ਹਾਂ ਨੂੰ ਉਹਨਾਂ ਦੀ ਸੰਗਤ ਕੀਤੀ ਹੋਈ ਹੈ, ਉਹਨਾਂ ਨੂੰ ਜਿਉਂਦੇ ਨੂੰ ਐਨਕਾਊਂਟਰ ਕਰ ਕਰਨ ਦਾ ਵੀ ਇੱਕ ਮਤਲਬ ਕਿ ਐਲਾਨ, ਉਹਨਾਂ 'ਤੇ ਨਾਮ ਵੀ ਰੱਖਿਆ ਗਿਆ, ਦਸ ਸਾਲ ਸਜ਼ਾ ਵੀ ਕੱਟੀ, ਤਸ਼ੱਦਦ ਵੀ ਸਹਿਆ।
ਬਾਬਾ ਗੁਰਨਾਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਉਹ ਸਮੇਂ ਨੂੰ ਹੰਢਾਇਆ ਆਪਣੇ ਹੱਡ। ਅੱਜ ਸਰੀਰ ਦੇਖ ਲਓ ਤੁਸੀਂ ਉਹਨਾਂ ਦਾ, ਇਹ ਤਸ਼ੱਦਦ ਦੀ ਨਿਸ਼ਾਨੀ ਹੈ ਕਿ ਉਹਨਾਂ ਨੂੰ ਸਿੱਧੇ ਬੈਠਣਾ ਵੀ ਬੜੀ ਦਿੱਕਤ ਆ। ਤੇ ਉਹਨਾਂ ਤੋਂ ਹੀ ਜਾਣਾਂਗੇ ਕਿ ਉਹ ਸਮਾਂ ਕਿਹੋ ਜਿਹਾ ਸੀ, ਕਿਉਂਕਿ ਆਪਾਂ ਤੇ ਗੱਲਾਂ ਹੀ ਕਰ ਸਕਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਉਸ ਸਮੇਂ ਦਾ ਆਪਾਂ ਗੱਲ ਕਰੀਏ ਤਾਂ ਤੁਸੀਂ ਤਾਂ ਬਖੂਬੀ ਜਾਣਦੇ ਹੋ, ਸਮੇਂ ਨੂੰ ਆਪਣੀ ਅੱਖਾਂ ਨਾਲ ਵੇਖਿਆ, ਆਪਣੇ ਸਰੀਰ ਤੇ ਹੰਢਾਇਆ, ਉਹ ਸਰੀਰ ਦਿਖ ਵੀ ਰਿਹਾ ਸਾਨੂੰ ਅੱਜ। ਸੰਤ ਬਾਬਾ ਜਰਨੈਲ ਸਿੰਘ ਨਾਲ ਤੁਸੀਂ ਸੰਗਤ ਕੀਤੀ, ਕਦੋਂ ਉਹਨਾਂ ਨਾਲ ਤੁਹਾਡਾ ਮਿਲਾਪ ਹੁੰਦਾ ਤੇ ਕਿਸ ਤਰ੍ਹਾਂ ਉਹਨਾਂ ਨਾਲ ਉਸ ਮੂਵਮੈਂਟ 'ਚ ਤੁਸੀਂ ਰਹਿੰਦੇ ਹੋ?
ਮਿਲਾਪ ਤਾਂ ਦੇਖੋ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਸੀ ਨਾ, ਸੰਤ ਬਾਬਾ ਕਰਤਾਰ ਸਿੰਘ ਖਾਲਸਾ, ਇਹਨਾਂ ਤੋਂ ਪਹਿਲਾਂ ਉਹ ਸਾਡੇ ਲਾਗੇ ਇੱਕ ਮੇਲਾ ਲੱਗਦਾ ਬਾਬਾ ਵੀਰ ਸਿੰਘ ਦਾ, ਉੱਥੇ ਆਉਂਦੇ ਸੀ, ਕਥਾ ਕਰਦੇ ਹੁੰਦੇ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ।
ਮੈਂ ਅਚਾਨਕ ਉਦੋਂ ਪਹਿਲੀ ਵਾਰ ਉਹਨਾਂ ਦੇ ਕਥਾ ਸੁਣਨ ਚਲੇ ਗਿਆ ਉੱਥੇ ਚਲੇ ਗਿਆ ਪੰਡਾਲ 'ਚ।
ਸੰਗਤ ਕਰਨ ਜਾਂਦੇ ਸੀ।
ਤਾਂ ਉੱਥੇ ਉਹਨਾਂ ਨੇ ਬੜੇ ਜੋਸ਼ ਨਾਲ ਕਥਾ ਕੀਤੀ।
ਹਾਂਜੀ।
ਉੱਥੇ ਹਜ਼ਾਰਾਂ ਸਿੰਘ ਲੈ ਕੇ ਮਿਲਿਆ, ਉਹਦੇ ਨਾਲ ਝਗੜਾ ਵੀ ਹੋਇਆ।
ਹਾਂਜੀ।
ਬਾਅਦ 'ਚ ਉਹ ਇੱਥੇ ਮਾਰਿਆ ਗਿਆ ਸੀ ਕਚਹਿਰੀ ਹੁੰਦਾ। ਅਤੇ ਉਹ ਤੋਂ ਬਾਅਦ ਬੜੀ ਚਰਚਾ ਹੋਈ ਵੀ ਇਹ ਮਨ ਕੇ ਮਹਾਂਪੁਰਖਾਂ ਨਾਲ ਲੜਿਆ, ਤਾਂ ਕਰਕੇ ਇਹਦੀ ਮਤਲਬ ਇਹਦੀ ਮੌਤ ਹੋਈ ਹੈ।
ਹਾਂਜੀ ਹਾਂਜੀ।
ਮੇਰੇ ਮਨ 'ਤੇ ਪ੍ਰਭਾਵ ਪਿਆ ਇਹਨਾਂ ਗੱਲਾਂ ਦਾ। ਫਿਰ ਸੰਤ ਸਾਡੇ ਲਾਗੇ ਆਏ ਰੁਕਣੇ ਵਾਲੇ ਉੱਥੇ, ਉਦੋਂ ਮੈਂ ਗੁਰ ਦੁੱਧ ਲੈ ਕੇ ਜਾਣ ਡਿਆ ਸੀ ਅਤੇ ਮੈਂ ਸਿੰਘ ਵੇਖੇ ਗੋਲ ਦਸਤਾਰਿਆਂ ਵਾਲੇ, ਅਤੇ ਮੈਂ ਫਿਰ ਮੇਰੇ ਤੋਂ ਪੰਦਰਾਂ ਕਿਲੋ ਡਰਮੀ ਸੀ ਦੁੱਧ ਦੀ, ਮੈਂ ਸਾਰੀ ਇਹਨਾਂ ਸੰਤਾਂ ਮੈਂ ਸਿੰਘਾਂ ਨੂੰ ਪਿਆ ਦਿੱਤੀ, ਦੁੱਧ ਉੱਥੇ ਲਾਤਾ। ਸੰਤ ਮੈਨੂੰ ਕਹਿੰਦੇ ਉਰਾ ਆਪ ਨੂੰ ਕਹਿੰਦੇ ਕਹਿੰਦੇ ਅੰਮ੍ਰਿਤ ਛਕ ਲਾ, ਗੁਰੂ ਵਾਲਾ ਬਣ ਜਾ।
ਹਾਂਜੀ।
ਮੈਂ ਛਕ ਲਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਬਾਅਦ ਦੇ ਵਿੱਚ ਸੰਤ ਗ੍ਰਿਫਤਾਰ ਹੋ ਗਏ ਅਤੇ ਆਪਣਾ ਗ੍ਰਿਫਤਾਰੀ ਦਿੱਤੀ ਸੰਤਾਂ ਨੇ ਉੱਥੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ।
ਹਾਂ, ਫਿਰੋਜ਼ਪੁਰ ਸਭ ਤੋਂ ਪਹਿਲਾਂ ਸੰਤਾਂ ਨੂੰ।
ਉੱਥੇ ਬਾਹਰ ਬਾਹਰ ਲੰਗਰ ਲੱਗਦਾ ਸੀ ਬੜਾ ਭਾਰੀ, ਦੀਵਾਨ ਲੱਗਦੇ ਸਨ, ਉੱਥੇ ਦੁੱਧ ਦੀ ਸੇਵਾ ਕਰਦੇ ਰਹੇ।
ਹਾਂਜੀ ਹਾਂਜੀ।
ਉਦੋਂ ਰਿਹਾਅ ਹੋਏ, ਫਿਰ ਮੱਲਾਂ ਵਾਲੇ ਇੱਕ ਪ੍ਰੋਗਰਾਮ ਸੀ, ਉੱਥੇ ਆ ਗਏ ਪਾਣੀ ਦੌਰੇ 'ਤੇ।
ਠੀਕ ਹੈ ਜੀ।
ਉੱਥੇ ਫਿਰ ਮੈਂ ਹੀ ਮਾੜਾ ਜਿਹਾ ਲਾਗੇ ਟੱਕਰਿਆ, ਮੈਂ ਬਾਂਸ ਜਿਹਾ ਠੀਕ ਕਰਨ ਡਿਆ ਸੀ ਅਤੇ ਮੇਰੇ ਲਾਗੇ ਲੰਘੇ ਅਤੇ ਮੈਨੂੰ ਮੈਨੂੰ ਕੋਈ ਪਤਾ ਨਹੀਂ, ਬਿਲਕੁਲ ਨਹੀਂ ਪਤਾ।
ਉਸ ਟਾਈਮ ਤੱਕ ਤੁਹਾਨੂੰ ਸੰਤਾਂ ਬਾਰੇ ਕੁਛ ਨਹੀਂ ਪਤਾ ਸੀ ਨਾ? ਠੀਕ ਹੈ ਜੀ।
ਅਤੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਹਿੰਦੇ ਭਤੀਜਾ ਅੰਮ੍ਰਿਤ ਛਕ ਲਾ, ਗੁਰੂ ਵਾਲਾ ਬਣ ਜਾ।
ਅੱਛਾ, ਗੁਰੂ ਵਾਲੇ ਬਣ ਜਾਓ। ਉਦੋਂ ਤੱਕ ਅੰਮ੍ਰਿਤਧਾਰੀ ਨਹੀਂ ਸੀ ਤੁਸੀਂ, ਹੈ ਨਾ?
ਮੈਂ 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 ਨਾ ਨਾ, ਉਹ ਮੈਂ ਦੂਜਾ ਜਿਹੜਾ ਸਿੰਘ ਸੀ ਮੇਰੇ ਨਾਲ ਕੰਮ ਕਰ, ਮੈਂ ਉਹਦਾ ਆਖਿਆ, ਮੈਂ ਸਾਰ ਮੇਰੇ ਮਗਰ ਬੜਾ ਪਿਆ, ਮੈਨੂੰ ਕਹੀ ਜਾਂਦਾ ਅੰਮ੍ਰਿਤ ਛਕ ਲਾ, ਅੰਮ੍ਰਿਤ ਛਕ ਲਾ, ਪਤਾ ਨਹੀਂ ਕੀ ਲੈਣਾ ਮੇਰੇ ਤੋਂ ਇਹਨੇ।
ਹਾਂਜੀ, ਬਿਲਕੁਲ।
ਅਤੇ ਉਹ ਹਾਸੇ ਦੀ ਮਤਲਬ ਗੱਲ ਕੀਤੀ ਮੈਂ।
ਹਾਂਜੀ ਹਾਂਜੀ ਸਰ।
ਮੁੜ ਕੇ ਸਰਜੀਤ ਸਿੰਘ ਭੰਡ ਉੱਥੇ ਫਿਰੋਜ਼ਪੁਰ ਆਇਆ ਸੀ ਅਤੇ ਉਹਨਾਂ ਦਾ ਅੰਮ੍ਰਿਤ ਛਕ ਲਿਆ ਸੀ ਗੁਰੂ ਵਾਲੇ ਬਣ ਕੇ। ਫਿਰ ਮੈਂ ਗੁਰਜੀਤ, ਗੁਰਦੇਵ ਸਿੰਘ ਸਮਾਨ ਵਾਲਾ ਆਏ, ਸਾਰੇ ਅਸੀਂ ਰਲ ਕੇ ਸੰਤਾਂ ਕੋਲ ਮਹਾਂਪੁਰਖ ਕੋਲ ਆ ਗਏ।
ਬਾਅਦ 'ਚ ਇਸ ਤਰ੍ਹਾਂ ਹੌਲੀ ਹੌਲੀ ਸੇਵਾ ਕਰ ਹੋਰ ਮੈਂ
ਇਸ ਤਰ੍ਹਾਂ ਤੁਹਾਡਾ ਮਿਲਾਪ ਹੋ ਗਿਆ। ਫਿਰ ਜਦੋਂ ਚੁਰਾਸੀ ਦਾ ਜਿਹੜਾ ਟਾਈਮ ਆਉਂਦਾ, ਇੱਕ ਸੌ ਛੇ ਜੂਨ ਆਉਂਦਾ, ਫਿਰ ਤੁਸੀਂ ਉਸ ਟਾਈਮ ਕਿੱਥੇ ਸੀ, ਕਿਸ ਤਰ੍ਹਾਂ ਹਨਾ ਉਸ
ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਮੈਨੂੰ ਸਾਨੂੰ ਸੰਤ ਸਾਰੇ ਸਿੰਘਾਂ ਨੂੰ, ਕਈਆਂ ਨੂੰ ਸਿੰਘਾਂ ਨੂੰ ਕੱਢ ਦਿੱਤਾ ਸੀ ਸੰਤਾਂ ਨੇ ਬਹਾਨੇ ਮਾਰ ਕੇ, ਬਾਅਦ 'ਚ ਮੂਵਮੈਂਟ ਚਲਾਉਣਗੇ।
ਸੰਤਾਂ ਵਾਲੇ? ਹਾਂ, ਠੀਕ ਹੈ ਜੀ।
ਚਲਾਈ ਵੀ ਉਹਨਾਂ ਸਿੰਘ ਉਹਨਾਂ ਸਿੰਘਾਂ ਚਲਾਈ, ਹੋਰ ਕਿਹਨਾਂ ਚਲਾਈ।
ਨਹੀਂ, ਪਰ ਤੁਸੀਂ ਬਾਨਵੇਂ ਅਠਾਨਵੇਂ ਤੱਕ ਉਸ ਦੌਰ ਨੂੰ ਹੰਢਾਇਆ, ਤੁਹਾਡੀ ਅਰੈਸਟਿੰਗ ਹੁੰਦੀ ਆ ਤੇ
ਹਾਂਜੀ ਜੀ, ਬਹੁਤ ਬਹੁਤ ਜ਼ਿਆਦਾ ਕੁਛ। ਦੋ ਹਜ਼ਾਰ ਸੱਤ ਤੱਕ ਇਹੀ ਕੰਮ ਚੱਲਦਾ ਰਿਹਾ।
ਮਤਲਬ ਤੁਸੀਂ ਘਰ ਤੋਂ, ਮਤਲਬ ਕਿ ਤੁਹਾਡੇ ਪਰਿਵਾਰ ਨੂੰ ਤੰਗ
ਚੁਰਾਸੀ ਤੋਂ ਲੱਗਿਆ ਦੋ ਹਜ਼ਾਰ ਸੱਤ ਤੱਕ ਮੈਂ ਆਪਦੇ ਘਰ ਵੜ ਕੇ ਨਹੀਂ ਵੇਖਿਆ।
ਹੂੰ ਹੂੰ ਕਿੰਨੇ ਸਾਲ ਤੱਕ ਆਪਣੇ ਪਰਿਵਾਰ ਤੋਂ, ਤੇ ਪਰਿਵਾਰ ਦੇ ਕੀ ਕੁਛ ਤਸ਼ੱਦਦ ਕਰਦੇ ਸੀ ਫਿਰ?
ਨਾ ਨਾ ਮੈਂ ਕੁੜੀਆਂ ਜਵਾਨ ਗਈਆਂ। ਅੱਛਾ, ਪਰਿਵਾਰ ਤੇ ਤਾਂ ਬਹੁਤ ਵਧੀਆ ਪਰਿਵਾਰ, ਸਾਨੂੰ ਘਰ ਰਹਿਣ ਹੀ ਨਹੀਂ ਦਿੰਦੇ, ਇੱਕ ਜੀ ਨਹੀਂ ਰਹਿਣ ਦਿੰਦੇ।
ਅੱਛਾ ਜੀ।
ਸੈਣੀ ਸੀ ਐਸ ਐਸ ਪੀ, ਉਹ ਬੜਾ ਜ਼ਾਲਮ ਸੀ, ਬਹੁਤ ਜ਼ਿਆਦਾ ਜ਼ਾਲਮ ਸੀ।
ਹਾਂ, ਸੁਮੇਧ ਸੈਣੀ ਜਿਹੜਾ ਮਤਲਬ ਕਿ ਕਹਿੰਦੇ ਕੇ ਪੀ ਐਸ ਗਿੱਲ ਵਿਚੜ ਸੀ ਜਿਹਨੂੰ ਕਿਹਾ ਜਾਂਦਾ,
ਆਓ ਬਸ ਉਹ ਜ- ਬੱਸ ਦੀਆਂ ਗੱਡੀਆਂ ਸਾਡੇ ਘਰ ਹੀ ਲਿਆਉਂਦਾ
ਉਹਨਾਂ ਨਾਲ ਵੀ ਟਾਕਰਾ ਕਦੀ ਕਦੀ ਹੋਇਆ ਤੁਹਾਡਾ? ਹੋਇਆ ਸੀ ਕੇ ਪੀ ਐਸ ਗਿੱਲ ਨਾਲ ਵੀ ਟਾਕਰਾ ਕਦੇ ਹੋਇਆ?
ਹੈ। ਨਹੀਂ ਨਹੀਂ, ਉਹਨਾਂ ਨਹੀਂ ਆ
ਤੁਹਾਡਾ ਸੁਮੇਧ ਸੈਣੀ ਨਾਲ ਹੋਇਆ?
ਮੇਰੇ ਸੈਣੀ ਸਾਡੇ ਘਰ 'ਚ ਬਸ ਉਹ ਜ਼ਿਆਦਾ ਤਸ਼ੱਦਦ ਕਰਦਾ ਰਿਹਾ ਸੀ।
ਉਹਨੇ ਢਾਇਆ ਸਭ ਤੋਂ ਜ਼ਿਆਦਾ।
ਉਹਨੇ ਸਾਡੇ ਘਰ ਦਾ ਸਾਰਾ ਜ਼ੁਲਮ ਉਹਨੇ ਕੀਤਾ,
ਮੈਂ ਸੁਣਿਆ ਸੁਮੇਧ ਸੈਣੀ ਜੀ ਬਹੁਤ ਤਰ੍ਹਾਂ ਮਤਲਬ ਕਿ ਨਸ਼ਾ ਕਰਕੇ ਰਾਤ ਨੂੰ।
ਬਹੁਤ ਜ਼ਿਆਦਾ ਜ਼ਾਲਮ ਸੀ, ਬਹੁਤ ਜ਼ਿਆਦਾ ਜ਼ਾਲਮ ਸੀ। ਕੁੜੀਆਂ ਵੇ ਕੁੜੀਆਂ ਦਾ ਕਸੂਰ ਹੈ, ਉਹਨੂੰ ਕੋਠੇ 'ਤੇ ਟੰਗ ਛੱਡਦਾ ਸੀ, ਤੁਹਾਨੂੰ ਪਾਣੀ ਵੀ ਨਹੀਂ ਦਿੰਦਾ ਉਹਨਾਂ ਕੁੜੀ ਨੂੰ।
ਅੱਛਾ।
ਜਿੱਡਾ ਬੜਾ ਗੰਦਾ ਜ਼ਾਲਮ ਸੀ।
ਤੇ ਜਦੋਂ ਤੁਹਾਨੂੰ ਜੇਲ੍ਹ 'ਚ ਲੈ ਪਹਿਲੇ ਜੋ ਅਰੈਸਟਿੰਗ ਤੁਹਾਡੀ ਹੁੰਦੀ ਹੈ, ਕਿਹੜੇ ਸੰਨ 'ਚ ਅਰੈਸਟ ਹੁੰਦੀ ਸੀ?
ਅਠਾਨਵੇਂ 'ਚ
ਥਾਣੇ ਵਿੱਚ। ਤੇ ਕਿਸ ਤਰ੍ਹਾਂ ਤੁਹਾਨੂੰ ਲੈ ਕੇ ਜਾਂਦੇ ਆ, ਕਿਸ ਤਰ੍ਹਾਂ ਤੁਹਾਡੇ ਨਾਲ ਤਸ਼ੱਦਦ ਕਰਦੇ ਆ, ਕਿਸ ਤਰ੍ਹਾਂ ਦੀ?
ਤਸ਼ੱਦਦ ਇੱਥੇ ਮਾਲ ਮੰਡੀ ਇਹਨਾਂ ਮੂੰਹ ਬੰਨ੍ਹ ਕੇ ਲਿਆਂਦਾ, ਲੱਤਾਂ ਜੂੜੀਆਂ ਦੀਆਂ। ਤੁਹਾਨੂੰ ਪਤਾ ਇਸ ਫਿਰ ਤੁਹਾਨੂੰ ਜਦੋਂ ਇਹੋ ਜਿਹਾ ਪੁਰਾਣਾ ਬੰਦਾ ਫੜਿਆ ਜਾਵੇ ਅਤੇ ਕਈ ਮੁੰਡੇ ਨਾਂ ਨੂੰ ਵੀ ਲਏ ਹੁੰਦੇ ਆ ਅਤੇ ਤਸ਼ੱਦਿਆਂ ਮਾਰਿਆ।
ਹਾਂਜੀ ਹਾਂਜੀ।
ਉਹ ਫਿਰ ਇਹਨਾਂ ਨੇ ਜੋ ਇਹਨਾਂ ਤੋਂ ਹੁੰਦਾ ਉਹ ਜ਼ੁਲਮ ਕਰਦੇ ਆ ਕਿ ਇਹਨਾਂ ਤੋਂ ਬੜੇ ਤਕੜੇ ਤਰੀਕੇ ਨੇ। ਇੱਥੇ ਮਾਲ ਮੰਡੀ ਖੂਨ ਕੰਧਾਂ ਨਾਲ ਲੱਗਾ ਆ, ਉੱਥੇ ਮੁੱਢ ਪਿਆ ਜਿਹਦੇ ਤੋਂ ਮਤਲਬ ਜਿਹਤੇ ਲੱਤਾਂ ਕੱਢਦੇ ਆ, ਜਿਹਤੇ ਵੱਢਦੇ ਰਹੇ ਆ, ਜਿਹਤੇ ਬਾਹਾਂ ਵੱਢਦੇ ਰਹੇ, ਉਹ ਮੁੱਢ ਪਏ ਨੇ ਜੇ ਲਿਬੜੇ ਲਹੂ ਦਾ ਉੱਥੇ ਅੰਦਰ।
ਕਿਸ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਜੀ ਉਹਨਾਂ ਦੇ? ਹਾਂਜੀ।
ਅਤੇ ਮੇਰੇ 'ਤੇ ਕਰੰਟ ਲਾਉਂਦੇ ਰਹੇ ਜ਼ਿਆਦਾ ਜੀ, ਕਰੰਟ ਬਿਜਲੀ ਦਾ।
ਕਰੰਟ ਲਾਉਂਦੇ ਰਹੇ? ਕਿੱਥੇ ਕਿੱਥੇ ਲਾਉਂਦੇ ਕਰੰਟ ਬਾਬਾ ਜੀ?
ਮੇਰੇ ਲੱਤਾਂ 'ਤੇ ਲਾਉਂਦੇ ਰਹੇ ਆ, ਲੱਤਾਂ 'ਤੇ, ਅਤੇ ਜਾਂ ਮੇਰੇ ਇੱਥੇ ਕੰਨ 'ਤੇ ਲਾਇਆ ਸੀ ਕਦੇ।
ਹਾਂਜੀ। ਮੰਨ ਲਓ ਕਿ ਕਿਹੋ ਜਿਹੀ ਹਾਲਤ, ਮਰ ਅੱਧ ਮਰਾ ਕਰ ਛੱਡਦੇ ਆ ਬੰਦੇ ਨੂੰ ਕਰੰਟ ਲਾ ਲਾ, ਬੇਹੋਸ਼ ਹੋ ਜਾਂਦੇ ਸੀ?
ਇਹ ਬੇਹੋਸ਼ ਹੋ ਜਾਈਦਾ ਸੀ, ਬੇਹੋਸ਼ ਹੋ ਜਾਈਦਾ ਸੀ। ਉਹ ਮੈਂ ਅਸੀਂ ਵਾਹਿਗੁਰੂ ਵਾਹਿਗੁਰੂ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਤੇ ਇੱਕ ਡੀ ਐਸ ਪੀ ਬਲਦੇਵ ਸਿੰਘ ਜ਼ਾਲਮ ਸੀ ਬੜਾ ਤਕੜਾ।
ਉਦੋਂ ਛੱਡਦੇ ਸੀ ਫਿਰ ਜ- ਹਾਂਜੀ।
ਉਹ ਜੋ ਲੱਤਾਂ ਖਿੱਚਦਾ ਨੱਬੇ ਦਾ ਕੋਣ ਬਣਾਉਣਾ ਇਹਦਾ, ਨੱਬੇ ਦਾ ਕੋਣ।
ਨੱਬੇ ਦਾ ਕੋਣ।
ਆਹ ਜਿਵੇਂ ਇਹਦੀਆਂ ਲੱਤਾਂ ਖਿੱਚ ਦੋ, ਉਹ ਆਹ ਸਾਰੀਆਂ ਨਾੜਾਂ ਨੂੜਾਂ ਕੜਕ ਕੜਕ ਪਾੜਦੀਆਂ ਸੀ, ਬੁਰੀ ਹਾਲਤ ਹੋ ਜਾਂਦੀ ਸੀ।
ਉਹ
ਮੁੜ ਕੇ ਆਪਣਾ ਜਦੋਂ ਉਹਨੇ ਆਖਣਾ, ਮੈਂ ਹੀ ਵਾਹਿਗੁਰੂ ਵਾਹਿਗੁਰੂ ਕਰ ਦੇਣਾ, ਵਾਹਿਗੁਰੂ ਵਾਹਿਗੁਰੂ ਕਰਨਾ।
ਅੱਛਾ ਜੀ।
ਹਾਏ ਤਾਂ ਅਸੀਂ ਇੱਕ ਵਾਰੀ ਨਹੀਂ ਕਿਹਾ ਉਹਨਾਂ ਕੋਲ।
ਪਰ ਇਸ ਗੱਲ ਤੋਂ ਵੀ ਚਿੜਦੇ ਸੀ ਉਹ?
ਉਹ ਕਹਿੰਦਾ ਸੀ, ਕਹਿੰਦਾ ਇਹਨੂੰ ਵਾਹਿਗੁਰੂ ਕਰਨੋਂ ਹਟਾਉਣਾ ਹੈ।
ਅੱਛਾ, ਵਾਹਿਗੁਰੂ ਕਰਨੋਂ ਹਟਾਉਣਾ ਉਹਨਾਂ ਨੂੰ, ਜਦੋਂ ਤੱਕ ਜਦੋਂ ਉਦੋਂ ਤੱਕ ਪਾੜੋ, ਮਤਲਬ ਕਿ ਜਦੋਂ ਤੱਕ ਮਤਲਬ ਕਿ
ਹਾਂ, ਇਹਨੂੰ ਹਟਾਉਣਾ। ਹਾਂ ਹਾਂ, ਉਹ ਤਾਂ ਫਿਰ ਸੰਮਤ ਆਗਰਾ ਆਗਰਾ ਸੀ ਐਸ ਐਸ ਪੀ। ਇਹ ਮੇਰੇ ਮਗਰ ਫਿਰ ਮਹਾਂਪੁਰਖਾਂ ਨੇ ਬੜਾ ਜ਼ੋਰ ਲਾਇਆ, ਭਾਈ ਮੋਹਕਮ ਸਿੰਘ ਨੂੰ ਥਾਂ ਥਾਂ ਭੇਜਿਆ, ਟੈਲੀਗ੍ਰਾਮਾਂ ਦਿੱਤੀਆਂ ਬਾਬਾ ਠਾਕੁਰ ਸਿੰਘ ਨੇ।
ਬਾਬਾ ਠਾਕੁਰ ਸਿੰਘ ਜੀ ਨੇ। ਹਾਂਜੀ।
ਫਿਰ ਬਾਦਲ ਕੋਲ ਭੇਜਿਆ ਇੰਦਰਜੀਤ ਜੀਤਾ ਜੀਰਾ।
ਹੂੰ ਹੂੰ।
ਬਾਬਾ ਜੀ ਨੇ ਸੰਪਟ ਪਾਠ ਕਰਾਏ, ਬਾਬਾ ਜੀ ਨੇ ਬਾਣੀ ਸਾਰਾ ਸਿੰਘਾਂ ਨੂੰ ਪੜ੍ਹਨ ਲਾ ਦਿੱਤੀ।
ਪਿੱਛੋਂ ਮਤਲਬ ਬਾਣੀ ਪਿੱਛੋਂ ਬਾਣੀ ਪੜ੍ਹਦੇ ਰਹੇ ਤੁਹਾਡੇ ਲਈ ਵੀ ਤੁਹਾਨੂੰ ਸਬਰ, ਸੰਤੋਖ ਤੇ ਹਿੰਮਤ।
ਹਾਂ, ਬਾਣੀ ਪੜ੍ਹਦੇ ਰਹੇ। ਅਤੇ ਹਾਂ, ਬਾਬਾ ਜੀ ਨੇ ਫਿਰ ਉੱਥੋਂ ਬਾਦਲ ਨੂੰ ਫੋਨ ਕਰਵਾਇਆ। ਬਾਦਲ ਨੇ ਫਿਰ ਕਿਹਾ ਵੀ ਐਸ ਐਸ ਪੀ ਆਗਰੇ ਨੂੰ ਵੀ ਸਿੰਘ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਹੂੰ।
ਫਿਰ ਇਹਨਾਂ ਢਲਾਈ ਕੀਤੀ ਥੋੜ੍ਹੀ।
ਫਿਰ ਦਸ ਸਾਲ ਤੁਸੀਂ ਸਜ਼ਾ ਕੱਟੀ ਨਜਾਇਜ਼ ਹੀ, ਮਤਲਬ ਕਿ।
ਆਹ ਕਈ ਕਈ ਕੇਸਾਂ ਨਜਾਇਜ਼ ਹੀ ਕੇਸ ਪਾਉਂਦੇ ਆ ਬਾਬਾ ਜੀ। ਅਸੀਂ ਕਿਹੜਾ ਇੱਥੇ, ਮਤਲਬ ਮੈਂ ਤਾਂ ਪੜ੍ਹਾਈ ਤੋਂ ਬਾਅਦ ਅਸੀਂ ਤਾਂ ਨੌਕਰੀਆਂ ਕਰਦੇ ਸੀ ਅਤੇ ਅਸੀਂ ਕਿਹੜਾ ਐਕਸ਼ਨ ਕਰਦੇ, ਸਾਡੇ ਜਿੱਥੇ ਅਸੀਂ ਪੜ੍ਹਦੇ ਉੱਥੋਂ ਕੇਸ ਪਾ ਦੇਣਾ।
ਅੱਛਾ। ਬਸ ਤੁਹਾਡਾ ਇੱਕ ਸੰਬੰਧ ਸੀ ਕਿ ਤੁਸੀਂ ਟਕਸਾਲ 'ਚ ਪੜ੍ਹੇ ਸੀ ਜਾਂ ਉਹਨਾਂ ਦੀ ਸੰਗਤ ਕੀਤੀ ਸੀ ਸੰਤਾਂ ਦੇ ਮਹਾਂਪੁਰਸ਼, ਇਹੀ ਸਜ਼ਾ ਸੀ ਤੁਹਾਡੀ ਬਸ, ਇਹੀ ਕਸੂਰ ਸੀ ਮਤਲਬ ਕਹਿਣ ਦਾ ਮਤਲਬ।
ਹਾਂ ਹਾਂ, ਤੇ ਹੋਰ ਬਸ ਬਸ ਤੇ ਹੋਰ ਤੇ ਉਹ ਕਸੂਰ ਸੀ।
ਪਰ ਉਸ ਤਸ਼ੱਦਦ ਦਾ ਅੱਜ ਵੀ ਅਸਰ ਬਾਬਾ ਜੀ ਸਰੀਰ ਤੇ ਮਹਿਸੂਸ ਹੁੰਦਾ ਰਹਿੰਦਾ?
ਸਰੀਰ ਵੇਖ ਲਓ, ਕਸਰਤ ਤਾਂ ਖਤਮ ਹੋ ਗਿਆ, ਹੁਣ ਤਾਂ ਮਰਨ ਦੇ ਕਿਨਾਰੇ ਆ। ਕਈ ਵਾਰੀ ਡੋਪ ਪੈ ਜਾਂਦਾ ਆ, ਕਈ ਵਾਰੀ ਐਮਰਜੈਂਸੀ ਹਿੱਲ ਚੱਕਰ ਆ ਜਾਂਦੇ ਆ।
ਬਾਬਾ ਜੀ, ਜਦੋਂ ਤੁਸੀਂ ਜੇਲ੍ਹ 'ਚ ਸੀ ਇੱਕ
ਹਾਰਟ ਦੇ ਹਾਰਟ ਦੇ ਆ ਸਟੰਟ ਪਏ ਨੇ, ਲੱਕ ਦੇ ਤਿੰਨ ਮਣਕੇ ਟੁੱਟੇ ਆ।
ਹੂੰ ਹੂੰ ਉਹ ਤਸ਼ੱਦਦ ਨਾਲ।
ਹਾਂ, ਬੁਰੀ
ਬਾਬਾ ਜੀ, ਜਿਵੇਂ ਕਿ ਕਦੀ ਜਿਵੇਂ ਹੁਣ ਤੁਸੀਂ ਤਸ਼ੱਦਦ ਸਹਿਆ, ਜਦੋਂ ਜੇਲ੍ਹ 'ਚ ਜਦੋਂ ਤੁਹਾਨੂੰ ਮਾਰ ਕੁੱਟ ਕੇ ਅੱਧਮਰਾ ਕਰਕੇ ਜੋ ਜੇਲ੍ਹ 'ਚ ਛੱਡਦੇ ਹੁੰਦੇ ਸੀ, ਤੇ ਕਦੀ ਇਹ ਮਹਿਸੂਸ ਹੁੰਦਾ ਸੀ ਵੀ ਸਾਡਾ ਕੋਈ ਕਸੂਰ ਨਹੀਂ, ਫਿਰ ਵੀ ਸਾਨੂੰ ਇੰਨਾ ਤਸ਼ੱਦਦ, ਮਨ 'ਚ ਦੁੱਖ ਆਉਂਦਾ ਸੀ?
ਨਹੀਂ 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 ਨਹੀਂ। ਅਸੀਂ ਸਾਨੂੰ ਮਹਾਂਪੁਰਖਾਂ ਦੀ ਸੰਗਤ ਦਾ ਨਸ਼ਾ ਹੀ ਸੀ।
ਅੱਛਾ ਜੀ।
ਅਸੀਂ ਆਨੇ ਪਰਵਾਹ ਹੀ ਕੋਈ ਨਹੀਂ, ਮਾਰ ਦੇਣ। ਮੈਨੂੰ ਮੁਕਾਬਲੇ ਲਈ ਇੱਥੇ ਫਤਿਹਗੜ੍ਹ ਚੂੜੀਆਂ ਲੈ ਗਏ, ਜਸਪਾਲ ਸਿੰਘ ਡੀ ਐਸ ਪੀ ਸੀ।
ਹਾਂਜੀ। ਹਾਂਜੀ।
ਉਹ ਆਂਹਦੇ ਇਹਨੂੰ ਮਾਰੋ ਨਹੀਂ ਤੇ ਸਾਡੇ 'ਤੇ ਕੇਸ ਪੈ ਜਾਣਾ, ਅਸੀਂ ਪੈਸੇ ਖਾਧੇ ਆ ਇਹਦੇ ਸਿਰ ਦੇ।
ਅੱਛਾ।
ਅਤੇ ਉਹ ਇੰਸਪੈਕਟਰ ਕਹਿੰਦੇ ਮੈਨੂੰ ਫਤਿਹਗੜ੍ਹ ਚੂੜੀਆਂ ਲੈ ਗਏ ਉੱਥੇ ਸੱਕੀ 'ਤੇ ਰਾਤ ਨੂੰ, ਕੋਈ ਅੱਠ ਕੁ ਵਜੇ ਦਾ ਟਾਈਮ ਸੀ। ਅਤੇ ਮੈਨੂੰ ਆਂਹਦੇ ਵੀ ਕਰ ਲਾ ਰੱਬ ਨੂੰ ਯਾਦ, ਹੁਣ ਗੋ ਗੋਲੀ ਵੱਜਣੀ ਹੈ ਤੇਰੇ ਨੂੰ, ਤੇਰਾ ਕੰਮ ਕਰ ਦੇਣਾ।
ਵੀ ਤੇਰਾ ਕੰਮ ਕਰਨ ਲੱਗੇ ਆਪਾਂ। ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਗੋਲੀ ਮਾਰ ਦਿਓ, ਸਾਨੂੰ ਮਰਨਾ ਮਨਜ਼ੂਰ ਆ, ਸਾਨੂੰ ਰੋਜ਼ ਦੇ ਤਸੀਹੇ ਸਹਿਣੇ, ਸਾਡੇ ਤੋਂ ਇਹ ਨਹੀਂ ਸਹਿ ਜਾਣਾ।
ਸਹੀ ਗੱਲ।
ਹਾਂ, ਮਾਰੋ ਗੋਲੀ। ਮੈਂ ਅਤੇ ਉਹਨਾਂ ਦੋ ਗੋਲੀਆਂ ਮੇਰੇ ਸਿਰ ਦੇ ਉੱਤੇ ਕੱਢੀਆਂ। ਮੁੜ ਕੇ ਕਹਿੰਦਾ ਕੰਜਰਾ ਡੋਲਿਆ ਹੀ ਨਹੀਂ ਗਾ ਰਤਾ ਤੂੰ ਤਾਂ। ਤੇ ਮੈਂ ਡੋਲੀਏ ਕਰ ਲਈ, ਮਰਨ ਲਈ ਆਏ, ਮਰਨਾ ਇੱਕ ਦਿਨ।
ਹੂੰ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ।
ਮੈਂ ਤੁਹਾਡੀ ਕਿਹੜੀ ਇੱਟ ਲੱਗੀ, ਮੈਂ ਤੁਹਾਡੀ ਕਿਹੜੀ ਇੱਟ ਲੱਗੀ, ਤੁਸੀਂ ਵੀ ਮਰਨਾ ਹੀ। ਹਾਂ ਹਾਂ।
ਹਾਂ, ਬਿਲਕੁਲ ਜੀ।
ਤੁਹਾਡੇ ਤੇ ਨਾਮ ਵੀ ਰੱਖਿਆ ਗਿਆ ਸੀ, ਮੈਂ ਸੁਣਿਆ ਸੀ।
ਦੇਖੋ, ਸਤਿਗੁਰ ਸਾਹਿਬ ਦੀ ਕਿਰਪਾ ਸੀ, ਡੀ ਜੀ ਪੀ ਆਇਆ ਪੂਰਨ ਚੰਦ ਡੋਗਰਾ,
ਹਾਂਜੀ ਹਾਂਜੀ
ਤੇ ਮੇਰੀ ਫੋਟੋ ਖਿੱਚਣੀ ਸੀ, ਉਹਨੂੰ ਫੋਟੋ ਖਿੱਚ ਕੇ ਦਿਖਾਉਣੀ ਸੀ ਮੇਰੀ।
ਠੀਕ ਹੈ ਜੀ।
ਤੇ ਫਤਿਹਗੜ੍ਹ ਚੂੜੀਆਂ ਦੇ ਕੈਮਰੇ ਵਾਲਿਆਂ ਨੇ ਕੁੱਟੇ ਕੋਈ ਬੜੇ ਕੁੱਟੇ, ਮੇਰੀ ਫੋਟੋ ਹੀ ਨਾ ਆਵੇ ਕੈਮਰਿਆਂ 'ਚ।
ਹੂੰ
ਸਾਧੂ ਨੇ ਭਾਣਾ ਹੀ ਇਹੋ ਜਿਹਾ ਵਰਤਾ ਤਾ, ਬੜੇ ਕੈਮਰੇ ਕੁੱਟੇ ਵੀ ਤੁਸੀਂ ਜਾਣ ਕੇ ਨਹੀਂ ਲਾਉਂਦੇ, ਆਂਦੇ ਤੁਸੀਂ ਲਾ ਲਓ, ਫੋਟੋ ਆਉਂਦੀ ਨਹੀਂ ਉਹਦੀ, ਫੋਟੋ ਹੀ ਨਹੀਂ ਆਉਂਦੀ।
ਕਿਆ ਬਾਤ ਹੈ। ਇਹ ਵੀ ਇਹ ਵੀ ਇਹ ਵੀ ਵਰਤਾਰਾ ਵਾਪਰਿਆ ਸੀ ਬਹੁਤ ਸੀ ਰੱਬ ਵੱਲੋਂ ਹਨਾ, ਜੇ ਰੱਖਣਾ ਸੀ ਮਹਾਰਾਜ ਨੇ ਹਨਾ, ਤੇ ਜੇ ਬਚਾਉਣਾ ਸੀ ਬਚ ਗਏ।
ਹਾਂ, ਇਹ ਕੌਤਕ ਸੀ, ਕੌਤਕ ਸੀ ਪਰਮੇਸ਼ਰ ਦਾ ਵੀ। ਹਾਂਜੀ, ਹਾਂ,
ਤੇ ਫਿਰ ਬਾਬਾ ਜੀ, ਫਿਰ ਉਸ ਤੋਂ ਬਾਅਦ ਉਹ ਸਮਾਂ, ਉਸ ਤੋਂ ਬਾਅਦ ਜਦੋਂ ਤੁਸੀਂ ਜੇਲ੍ਹ ਵੀ ਕੱਟ ਲਈ, ਉਸ ਤੋਂ ਬਾਅਦ ਅੱਜ ਵੀ ਤੁਹਾਨੂੰ ਪਰੇਸ਼ਾਨ ਤੰਗ ਕੀਤਾ ਜਾਂਦਾ ਹੈ ਹਮੇਸ਼ਾ?
ਇਹ ਅਜੇ ਮਗਰ ਲੱਗੇ ਰਹਿੰਦੇ ਸੀ I D ਵਾਲੇ, ਆਉਂਦੇ ਹਫ਼ਤੇ ਤੋਂ ਦੋ ਹਫ਼ਤਿਆਂ ਬਾਅਦ ਆ ਜਾਂਦੇ ਆ ਪਤਾ ਕਰ।
ਤੁਸੀਂ ਤਾਂ ਬਿਮਾਰ ਰਹਿੰਦੇ, ਸਰੀਰ ਵੀ ਟੁੱਟਦਾ, ਫਿਰ ਵੀ ਤੁਹਾਨੂੰ ਤੰਗ ਕਰਦੇ?
ਉਹ ਮੈਂ ਤਾਂ ਹੱਸਦਾ ਨਾ, ਮੈਂ ਕਿਹਾ ਮੇਰਾ ਮੰਜਾ ਚੁੱਕ ਕੇ ਮਾਲ ਮੰਡੀ ਲੈ ਜਾਓ ਤੇ ਮੈਂ ਉੱਥੇ ਹੀ ਤੁਹਾਨੂੰ ਰੋਜ਼ ਆਉਣਾ ਪੈਂਦਾ, ਕਈ ਪਤਾ ਕਰ ਉੱਥੇ ਤੁਹਾਡਾ ਪਤਾ ਕਰ ਲਿਆ ਕਰੋ ਮੇਰਾ।
ਹਾਂਜੀ, ਉੱਥੇ ਰੱਖ ਲਓ ਮੈਨੂੰ।
ਉਹ ਹੱਸ ਪੈਂਦੇ ਅੱਗੋਂ ਦੰਦ ਕੱਢਦੇ, ਅਸੀਂ ਮਜਬੂਰ ਹਾਂ ਕਰੀਏ ਕਿ ਸਾਨੂੰ ਤੋਂ ਹੁਕਮ ਹੁੰਦਾ।
ਬਸ ਇਹੀ ਕਸੂਰ ਆ ਕਿ ਹੈ ਬਸ ਸੰਗਤ ਕੀਤੀ, ਸੰਤਾਂ ਨਾਲ ਰਹੇ ਆ, ਬਸ ਇੰਨੇ ਹੀ।
ਬਸ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਕੇਸ ਪਾਉਂਦੇ ਆ ਨਾ, ਕੇਸ ਅਣਪਛਾਤਿਆਂ ਦੇ ਲਿਖਣ ਦੇ, ਜਿੰਨੇ ਮਰਜ਼ੀ ਪਾ ਦੇਣ, ਉੱਥੇ ਕਿਹੜਾ ਕਿਸੇ ਪੁੱਛਣਾ ਹੈ।
ਕਿਹਨੇ ਪੁੱਛਣਾ। ਚਲੋ ਵਾਹਿਗੁਰੂ, ਦੇਖੋ ਇਹ ਜਿਹੜੀਆਂ ਗੱਲਾਂ ਨੇ ਜਿਹੜੀਆਂ ਸਾਡੇ ਨਾਲ ਬਾ- ਬਾਬਾ ਜੀ ਨੇ ਸਾਂਝੀਆਂ ਕੀਤੀਆਂ, ਇਹਨਾਂ ਨਾਲ ਹੀ ਚਲੀ ਜਾਣੀਆਂ ਇੱਕ ਦਿਨ, ਕਿਉਂਕਿ ਆਪਾਂ ਇਹਨੂੰ ਇੱਕ ਡਾਕੂਮੈਂਟ ਤੌਰ ਤੇ ਆਪਣੇ ਕੋਲ ਰੱਖਣਾ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਬਜ਼ੁਰਗਾਂ ਨੇ ਨੇ ਆਪਣੇ ਉੱਤੇ ਸੱਦਰ ਸਹਾਰਿਆ, ਜੋ ਉਹਨਾਂ ਨੇ ਪੀੜ ਸਹੀ ਆ, ਉਹ ਇਹੀ ਦੱਸਣ ਵਾਲੇ ਆ, ਬਾਕੀ ਕੌਣ ਦੱਸੂਗਾ। ਤੇ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਉਹ ਦੌਰ ਬਾਰੇ ਉਂਝ ਵੀ ਆਫ ਕੈਮਰਾ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਜਿਨ੍ਹਾਂ ਨੂੰ ਆਪਾਂ ਸਾਂਝੀਆਂ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਕਿ ਸਰਕਾਰ ਉਸ ਤੇ ਕਾਰਵਾਈ ਕਰਦੀ ਆ, ਪਰ ਇਹਨਾਂ ਨਾਲ ਜੋ ਹੋਇਆ ਉਹ ਆਪਾਂ ਕਈ ਵਾਰੀ ਕੈਮਰੇ ਤੇ ਰਿਕਾਰਡ ਵੀ ਨਹੀਂ ਕਰ ਪਾਉਂਦੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਉਹ ਦਿਨ ਆ ਜਿਸ ਦਿਨ ਇਸ ਭਾਰਤੀ ਆਰਮੀ ਨੇ ਹਨਾ ਹਮਲਾ ਕੀਤਾ ਸੀ ਸਾਡੇ ਦਰਬਾਰ ਸਾਹਿਬ ਤੇ, ਤੇ ਉਹ ਦੁੱਖ ਹਰ ਸਿੱਖ ਦੇ ਦਿਲ ਦੇ ਵਿੱਚ ਹਮੇਸ਼ਾ ਹੀ ਬਲਦਾ ਰਹੂਗਾ। ਇਹ ਧੂਣਾ ਹਮੇਸ਼ਾ ਬਲਦਾ ਰਹਿਣਾ ਜਦੋਂ ਤੱਕ ਇਹ ਦੁਨੀਆ ਰਹਿਣੀ ਆ, ਕਿਉਂਕਿ ਸਿੱਖਾਂ ਨਾਲ ਜੋ ਹੋਇਆ ਉਹ ਨਜਾਇਜ਼ ਹੋਇਆ। ਜੁੜੇ ਰਹੋ ਸਾਡੇ ਚੈਨਲ ਨਾਲ, ਤੁਹਾਡੇ ਨਾਲ ਇਹੋ ਜਿਹੀਆਂ ਚੀਜ਼ਾਂ ਆਪਾਂ ਸਾਂਝੀਆਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।